ਪੰਜਾਬ ਹਰਿਆਣੇ ਦੇ ਵਿੱਚ basmati ਦਾ ਕਾਫੀ ਏਰੀਆ ਜਿਹੜਾ ਲੱਗਦਾ ਹੈਗਾ, ਅਤੇ ਭਾਵੇਂ ਤੁਹਾਡੇ ਮੁੱਛਲ ਚੌਂਸਠ ਇੱਕ ਹੈਗੀ ਆ, ਚਾਹੇ ਭਾਵੇਂ ਸਤਾਰਾਂ ਅਠਾਰਾਂ ਹੈਗੀ ਆ, ਚਾਹੇ ਅਠਾਰਾਂ ਪਚਾਸੀ ਹੈਗੀ ਹੈ, ਠੀਕ ਹੈ। ਇਹ ਤਿੰਨੇ ਹੀ ਜਿਹੜੀਆਂ ਕਿਸਮਾਂ ਨੇ, ਵਿੱਚ ਕਿਸਾਨ ਭਰਾਵਾਂ ਨੇ ਮੁੱਛਲ ਲਾਈ ਹੈ, ਕਿਸੇ ਨੇ ਸਤਾਰਾਂ ਅਠਾਰਾਂ, ਕਿਸੇ ਨੇ ਗਿਆਰਾਂ ਇੱਕੀ, ਠੀਕ ਹੈ, ਜਾਂ ਅਠਾਰਾਂ ਪਚਾਸੀ। ਅਤੇ ਇਹਦੇ ਵਿੱਚ ਕਿਸਾਨ ਭਰਾ ਕਹਿੰਦੇ ਬਾਈ ਅਸੀਂ ਦਾਣੇਦਾਰ ਦੇ ਵਿੱਚ insecticide ਕਿਹੜਾ ਵਰਤੀਏ, ਕਿਉਂਕਿ ਇਹ ਇਹਨਾਂ ਕਿਸਮਾਂ ਦੇ ਵਿੱਚ ਬਈ ਗੋਭ ਦੀ ਸੁੰਡੀ ਆਉਂਦੀ ਹੈ ਜ਼ਿਆਦਾ, ਕਿਉਂਕਿ ਇਹਦਾ ਗੋਭ ਹੁੰਦਾ ਮਿੱਠਾ। ਵੈਸੇ basmati ਨੂੰ ਗੋਭ ਦੀ ਸੁੰਡੀ ਦੀ ਸਮੱਸਿਆ ਜ਼ਿਆਦਾ ਆਉਂਦੀ ਹੈ। ਸਭ ਤੋਂ ਵੱਧ ਅਠਾਰਾਂ ਪਚਾਸੀ ਜਿਹੜੀਆਂ ਪਿੱਛੋਂ ਜਾ ਕੇ ਵੱਲੀਆਂ ਵੀ ਸੁਕਾ ਜਾਂਦੀ ਹੈ, ਠੀਕ ਹੈ। ਆਪਾਂ insecticide ਕਿਹੜਾ ਵਰਤੀਏ? ਵਿੱਚ ਕਿਸਾਨ ਭਰਾ ਕਹਿੰਦੇ ਬਈ ਅਸੀਂ ਸੈਕਿੰਡ ਲਾਸਟ ਜਿਹੜੀ ਇਹਦੇ ਵਿੱਚ ਯੂਰੀਆ ਵਰਤਾਂਗੇ। ਅਤੇ ਵਿੱਚ ਕਿਸਾਨ ਭਰਾ ਹੈਗੇ ਆ ਬਈ ਹੈ ਨਾ, ਸਪਰੇਅ ਦਾ ਵੀ ਸਹਾਰਾ ਲੈਂਦੇ ਆ। ਚਲੋ ਉਹਦੇ ਪ੍ਰਤੀ ਆਪਾਂ ਇੱਕ ਅਲੱਗ ਤੋਂ ਵੀਡੀਓ ਪਾ ਦਾਂਗੇ ਵੀ ਕਿਹੜਾ ਫੰਗੀਸਾਈਡ ਵਰਤਣਾ ਤੁਸੀਂ ਨੇ ਅਤੇ ਕਿਹੜਾ ਉਹਦੇ ਵਿੱਚ ਤੁਸੀਂ ਸੁੰਡੀ ਦੇ ਵਾਸਤੇ ਟੈਕਨੀਕਲ ਵਰਤਣਾ ਹੈਗਾ। ਅਤੇ basmati ਕਿਸਮ ਦੀ ਆਪਾਂ ਨੂੰ ਜ਼ਿਆਦਾ ਚਾਹੀਦੀ ਹੁੰਦੀ ਹੈ। ਦੇਖੋ ਬਈ ਕੁਆਲਿਟੀ ਹੈ ਨਾ, ਜਿੰਨੀ ਇਹਦੀ ਵਧੀਆ ਕੁਆਲਿਟੀ ਹੋਊਗੀ, ਜਿੰਨਾ ਆਪਾਂ ਇਹਦੇ ਵਿੱਚ ਸਿਫਾਰਸ਼ ਜੋ ਟੈਕਨੀਕਲ ਹੈਗੇ ਆ ਹੈ ਨਾ ਉਹ ਵਰਤਾਂਗੇ, ਤਾਂ ਆਪਾਂ ਨੂੰ ਇਹਦੀ ਕੁਆਲਿਟੀ ਵਧੀਆ ਮਿਲ ਜਾਂਦੀ ਹੈ। ਜਿੰਨੀ ਵਧੀਆ ਕੁਆਲਿਟੀ ਹੋਵੇਗੀ ਹੈ ਨਾ, ਉਨੀ ਹੀ ਚੰਗਾ ਦੇਖੋ ਆਪਾਂ ਨੂੰ ਜਿਹੜਾ ਰੇਟ ਮਿਲੇਗਾ। ਪਹਿਲਾਂ ਝੰਡੇ ਰੋਗ ਪ੍ਰਤੀ ਹੈ ਨਾ ਆਪਾਂ ਨੇ ਸਭ ਕੁਛ ਵਰਤਿਆ ਹੈਗਾ, ਚਾਹੇ basmati ਮੁੱਛਲ ਹੈ, ਚਾਹੇ ਸਤਾਰਾਂ ਅਠਾਰਾਂ, ਚਾਹੇ ਗਿਆਰਾਂ ਇੱਕੀ ਹੈ। ਅਤੇ ਹੁਣ ਲਾਸਟ ਸੈਕਿੰਡ ਯੂਰੀਆ ਪਾ ਰਹੇ ਹਾਂ ਆਪਾਂ। ਸਭ ਤੋਂ ਵਧੀਆ ਬਈ ਇਹਦੇ ਵਿੱਚ ਤੁਸੀਂ ਨੇ ਵਰਤਣਾ ਹੈਗਾ ferteera, ਠੀਕ ਹੈ। ਬਾਏ ਨੇਮ ਜਿਵੇਂ fmc company ਦਾ ਆਉਂਦਾ ਹੈ, ਵੈਸੇ ਇਹ ਕਾਫੀ ਕੰਪਨੀਆਂ ਦਾ ਆਉਂਦਾ ਹੈਗਾ, ਵਧੀਆ ਵਧੀਆ ਕੰਪਨੀਆਂ ਦਾ ਆਉਂਦਾ ਹੈ। ਬਾਏ ਨੇਮ ਹੈਗਾ ਇਹ fmc ਦਾ, ਜਿਹਦੇ ਵਿੱਚ ਗ੍ਰੈਨੂਅਲ ਕੋਰਾਜਨ ਹੁੰਦੀ ਹੈਗੀ ਜ਼ੀਰੋ ਪੁਆਇੰਟ ਚਾਰ ਪਰਸੈਂਟ ਜੀ ਆਰ, ਠੀਕ ਹੈ। ਕਿੱਲੇ ਦੀ ਤੁਸੀਂ ਨੇ ਚਾਰ ਕਿੱਲੋ ਵਰਤਣੀ ਹੈ। ਵਿੱਚ ਕਿਸਾਨ ਭਰਾਵਾਂ ਨੇ ਇਹ ਬਾਰਾਂ ਬਾਰਾਂ ਤੇਰਾਂ ਤੇਰਾਂ ਦਿਨ 'ਤੇ ਪਾਤੀ ਹੈ ਨਾ, ਉਹ ਚਲੋ ਉਹਨਾਂ ਦਾ ਤਜਰਬਾ ਹੈਗਾ, ਠੀਕ ਹੈ। ਸਹੀ ਜਿਹੜਾ ਇਹਦਾ ਸਮਾਂ ਹੈਗਾ, ਸਹੀ ਸਮਾਂ ਇਹਦਾ ਵੀਹ ਪੱਚੀ ਦਿਨ ਤੋਂ ਬਾਅਦ ਹੁੰਦਾ, ਕਿਉਂਕਿ ਇਹਨੇ ਕੰਮ ਗੋਭ ਦੀ ਸੁੰਡੀ 'ਤੇ ਕਰਨਾ ਹੁੰਦਾ। ਮਾੜੀ ਮੋਟੀ ਜਿਹੜੀ ਹਲਕੀ ਫੁਲਕੀ ਪੱਤਾ ਲਵੇਟ ਦੇਖੋ ਆ ਗਈ ਹੈ ਨਾ, ਉਹ ਤਾਂ ਆਉਂਦੀ ਹੈ ਅਤੇ ਮਰ ਜਾਂਦੀ ਹੈ, ਜ਼ਿਆਦਾ ਪੱਤਾ ਲਵੇਟ 'ਤੇ ਤਾਂ ਦੇਖੋ ਕੰਮ ਨਹੀਂ ਕਰਦੀ। ਇਹ ਸਿਫਾਰਸ਼ ਜਾਂ ਤਾਂ ਗੋਭ ਦੀ ਸੁੰਡੀ 'ਤੇ ਹੈ, ਜਾਂ ਜਦੋਂ ਬਈ ਆਪਾਂ ਯੂਰੀਆ ਦੇ ਨਾਲ ਰਲਾ ਕੇ ਹੈ ਨਾ ਪਾਣੀ ਦੀ ਭਰ ਕੇ ਛਿੱਟਾ ਦੇ ਦੇਣੇ ਆ, ਤਣੇ insecticide ਹੁੰਦਾ ਹੈ ਨਾ, ਇਹ ਤਣੇ ਇਹਦੇ ਨਾਲ ਦੇਖੋ ਬਈ ਸਾਫ਼ ਹੋ ਜਾਂਦੇ ਆ। ਸਾਫ਼ ਹੋਣ ਦੇ ਨਾਲ ਝੋਨਾ ਫਟਾਰ ਜੀ ਕਰ ਜਾਂਦਾ, ਝੋਨਾ ਹਰਾ ਭਰਾ ਜਿਹੜਾ ਆਪਾਂ ਨੂੰ ਦੇਖਣ ਲੱਗ ਜਾਂਦਾ। ਗੋਭ ਦੀ ਸੁੰਡੀ 'ਤੇ ਕੰਪਨੀ ਦੀ ਜੋ ਸਿਫਾਰਸ਼ ਹੈਗੀ ਹੈ ਵੀ ਪੰਦਰਾਂ ਦਿਨ ਤੋਂ ਲੈ ਕੇ ਪੱਚੀ ਦਿਨ ਤੱਕ ਵਰਤਣਾ ਹੈਗਾ, ਹੱਦ ਤੀਹ ਦਿਨ ਤੱਕ ਵਰਤਣਾ ਹੈਗਾ। ਜਿਹੜਾ ਇਹਦਾ ਰਿਜ਼ਲਟ ਹੈਗਾ ਗੋਭ ਦੀ ਸੁੰਡੀ 'ਤੇ ਮੌਸਮ ਜੇ ਚੰਗਾ ਰਹਿੰਦਾ ਹੈਗਾ ਵੀਹ ਪੱਚੀ ਦਿਨ ਵੀ ਕੱਟ ਸਕਦੇ, ਜੇ ਮੌਸਮ ਕਈ ਵਾਰ ਗਰਮੈਸ਼ ਵਾਲਾ ਹੋ ਜਾਂਦਾ ਹੈਗਾ, ਅਟੈਕ ਜ਼ਿਆਦਾ ਆ ਜਾਂਦੇ ਆ, ਯੂਰੀਆ ਵਗੈਰਾ ਜ਼ਿਆਦਾ ਪਾਈ ਹੁੰਦੀ ਹੈ, ਤਾਂ ਪੰਦਰਾਂ ਵੀਹ ਦਿਨ 'ਤੇ ਕਈ ਵਾਰ ਆਪਾਂ ਨੂੰ ਦਿਖ ਸਕਦਾ। ਕਹਿਣ ਦਾ ਮਤਲਬ ਰਿਜ਼ਲਟ ਹੈ ਜਿਹੜਾ ਤਾਂ ਵੀਹ ਤੋਂ ਪੱਚੀ ਦਿਨ ਦਾ ਹੁੰਦਾ ਚੰਗੇ ਵਧੀਆ ਮੌਸਮ 'ਚ, ਜਿਵੇਂ ਇਸ ਸਾਲ ਮੌਸਮ ਜਿਹੜਾ ਵਧੀਆ ਰਿਹਾ ਹੈਗਾ। ਇਹਨੂੰ ਤੁਸੀਂ ਜ਼ਿਆਦਾ ਵਧੀਆ ਰਹੋਗੇ ਤਾਂ ਚਾਰ ਪੰਜ ਕਿਲੋ ਯੂਰੀਆ ਲੈ ਲਓ, ਚਾਰ ਪੰਜ ਕਿਲੋ ਇਹਦਾ ਜਿਹੜਾ ਫਰਟੇਰੇ ਦਾ ਵਜਨ ਹੁੰਦਾ, ਕਿਉਂਕਿ ਮਿਕਸ ਛੇਤੀ ਹੋ ਜਾਂਦਾ। ਉਦੋਂ ਬਾਅਦ ਚਾਹੇ ਅੱਧੇ ਗੱਟੇ 'ਚ ਰਲਾ ਲਓ, ਚਾਹੇ ਗੱਟੇ ਦੇ ਵਿੱਚ। ਇਹਦਾ ਛਿੱਟਾ ਦੇ ਦਿਓ ਪਾਣੀ ਦੇ ਭਰ ਕੇ, ਚੌਵੀ ਤੋਂ ਅਠਤਾਲੀ ਘੰਟੇ ਤੁਸੀਂ ਇਹਦਾ ਪਾਣੀ ਖੜ੍ਹਾ ਰੱਖੋ। ਇੱਕ ਹੋਰ ਜਿਹੜੀਆਂ ਕੋਈ ਰਸ ਰੇਤਲੀ ਜ਼ਮੀਨ ਹੈਗੀ ਹੈ ਨਾ, ਜਿੱਥੇ ਪਾਣੀ ਘੱਟ ਖੜ੍ਹਦਾ, ਉੱਥੇ ਬਾਈ ਨਾ ਪਾਇਓ, ਕਿਉਂਕਿ ਇਹ ਚੌਵੀ ਤੋਂ ਅਠਤਾਲੀ ਘੰਟੇ ਖੜ੍ਹਾ ਪਾਣੀ ਮੰਗਦੀ ਹੈ। ਡੱਬਰ ਦਾ ਪਾਣੀ ਜਿਹੜਾ ਕਰੋਸ ਨਾ ਹੋਣ ਦੇ, ਕਿਉਂਕਿ ਕਈ ਵਾਰ ਪਾਣੀ ਵਗੈਰਾ ਟੁੱਟ ਜਾਂਦਾ ਹੈ ਨਾ, ਟੈਕਨੀਕਲ ਹੁੰਦਾ ਜਿਹੜਾ ਇੱਕ ਪਾਸੇ ਜਿਹੜਾ ਇਕੱਠਾ ਹੋ ਜਾਂਦਾ ਹੈ। ਇਹ ਗ੍ਰੀਨ ਨਿਸ਼ਾਨ, ਗ੍ਰੀਨ ਟ੍ਰਾਇੰਗਲ ਦੀ ਦਵਾਈ ਹੈਗੀ ਆ, ਹਰੇ ਨਿਸ਼ਾਨ ਦੀ ਦਵਾਈ ਹੈਗੀ ਆ। ਕੋਈ ਲੜਨ ਕੋਈ ਚੜ੍ਹਨ ਦੇ ਵਿੱਚ ਸਮੱਸਿਆ ਕਦੇ ਵੀ ਕਿਸਾਨਾਂ ਨੂੰ ਜਿਹੜੀ ਨਹੀਂ ਆਈ, ਕਿਉਂਕਿ ਭਾਵੇਂ ਇਸ ਦਵਾਈ ਦੇ ਬਾਰੇ ਹੈ ਨਾ, ਭਾਵੇਂ ਇਸ ਟੈਕਨੀਕਲ ਦੇ ਬਾਰੇ ਕਿਸਾਨਾਂ ਨੂੰ ਨੌਲੇਜ ਹੈਗੀ ਆ, ਚੰਗੀ ਤਰ੍ਹਾਂ ਵਰਤਣ ਦਾ ਪਤਾ, ਫਿਰ ਵੀ ਦੇਖੋ ਸਾਡਾ ਮਕਸਦ ਹੈਗਾ ਜਾਣਕਾਰੀ ਪਾਉਣਾ, ਕਿਉਂਕਿ ਜਾਣਕਾਰੀ ਸਾਨੂੰ ਬਈ ਸਮੇਂ ਸਿਰ ਹਰ ਸਾਲ ਜਿਹੜੀ ਪਾਉਣੀ ਪੈਂਦੀ ਹੈ, ਕਿਉਂਕਿ ਹਰ ਰੋਜ਼ ਕਿਸਾਨ ਭਰਾਵਾਂ ਦੇ ਖੇਤਾਂ ਦੇ ਵਿੱਚ ਜਿਹੜਾ ਅਸੀਂ ਰਹਿੰਦੇ ਹੈਗੇ ਹਾਂ। ਅਤੇ ਜੇ ਤੁਹਾਡੇ ਇਹ ਤਿੰਨੇ ਕਿਸਮਾਂ ਲੱਗੀਆਂ ਹੈਗੀਆਂ ਨੇ ਤਾਂ ਚੁੱਪ ਕਰਕੇ ਪੰਦਰਾਂ ਦਿਨ ਦੀ ਫਸਲ ਹੈ, ਵੀਹ ਦਿਨ ਦੀ ਫਸਲ ਹੈ, ਪੱਚੀ ਦਿਨ ਦੀ ਫਸਲ ਹੈ ਨਾ, ਤੁਸੀਂ ਸੈਕਿੰਡ ਲਾਸਟ ਯੂਰੀਆ ਪਾ ਰਹੇ ਹੋ ਤਾਂ ਚੁੱਪ ਕਰਕੇ ਕਿੱਲੇ ਦੀ ਚਾਰ ਕਿਲੋ ferteera ਪਾ ਦਿਓ। ਵਧੀਆ ਤੁਹਾਡੇ ਫਟਾਰ ਹੋਣਾ, ਵਧੀਆ ਤੁਹਾਡੇ ਇਹ ਪੰਦਰਾਂ ਵੀਹ ਦਿਨ ਜਿਹੜੀ ਗੋਭ ਦੀ ਸੁੰਡੀ ਤੋਂ ਜਿਹੜੀ ਰਾਹਤ ਮਿਲਣੀ ਹੈਗੀ ਆ। ਜੇ ਜ਼ਿਆਦਾ ਪੱਤਾ ਲਪੇਟ ਆਉਂਦੀ ਫਿਰ ਤਾਂ ਦੇਖੋ ਆਪਾਂ ਸਪਰੇਅ ਦਾ ਹੀ ਸਹਾਰਾ ਜਿਹੜਾ ਲੈਂਦੇ ਹੈਗੇ ਆ ਅੱਗੇ ਜਾ ਕੇ। ਸਿਫਾਰਸ਼ ਇਹ ਗੋਭ ਦੀ ਸੁੰਡੀ ਅਤੇ ਜਿਹੜੀ ਫਟਾਰ ਵਾਸਤੇ ਸਿਫਾਰਸ਼ ਕਰੀ ਜਾਂਦੀ ਹੈ, ਕਿਉਂਕਿ ਇਹਦੇ ਵਿੱਚ ਕੋਰਾਜਨ ਵਾਲਾ ਹੀ ਟੈਕਨੀਕਲ ਹੈਗਾ, ਗ੍ਰੈਨੂਅਲ ਫਾਰਮ ਦੇ ਵਿੱਚ ਹੈਗਾ। ਧੰਨਵਾਦ।